ਕਿਸ ਤਰ੍ਹਾਂ ਇੱਕ ਐਕਟਰ ਦੇ ਲਈ ਪੋਸੀਬਲ ਹੋ ਪਾਉਂਦਾ ਹਰ ਤਰ੍ਹਾਂ ਦੇ ਰੋਲ ਕਰ ਪਾਣਾ?
ਦੇਖੋ, ਇਹ ਤਾਂ ਗੱਲ ਹੁੰਦੀ ਹੈ talent the. He was a versatile talented person.
ਇਹ ਸੁਪਰਸਟਾਰ ਦਾ ਟੈਗ ਰਾਜੇਸ਼ ਖੰਨਾ ਨੂੰ ਮਿਲਿਆ ਸੀ, ਉਹਨਾਂ ਤੋਂ ਸ਼ੁਰੂਆਤ ਹੋਈ ਹੈ। ਇਹ ਕਿਸ ਤਰ੍ਹਾਂ ਉਹਨਾਂ ਨੂੰ ਟੈਗ ਮਿਲਿਆ?
ਜੋ ਇਹਨਾਂ ਨੇ ਕਰੇਜ਼ ਇਹਨਾਂ ਦਾ ਰਿਹਾ, ਰਾਦਰ ਮੈਂ ਕਹਾਂਗਾ ਜੋ ਹਿਸਟੀਰੀਆ ਰਾਜੇਸ਼ ਖੰਨਾ ਨੇ ਕ੍ਰੀਏਟ ਕੀਤੀ, ਉਹ ਅੱਜ ਤੱਕ ਨਹੀਂ ਕੋਈ ਕ੍ਰੀਏਟ ਕਰ ਪਾਇਆ। ਪਾਗਲਪਨ ਸੀਗਾ। ਕਹਿੰਦੇ ਸੀਗੇ ਕਿ 6 ਸਾਲ ਦੀ ਕੁੜੀ ਤੋਂ ਲੈ ਕੇ 60 ਸਾਲ ਦੀ ਵੂਮਨ ਤੱਕ ਵੀ ਇਹਦੇ ਵਾਸਤੇ ਕਰੇਜ਼ ਸੀ।
ਕਹਿੰਦੇ ਕਿ ਉਹ ਬਹੁਤ ਜ਼ਿਆਦਾ ਈਗੋਇਸਟਿਕ ਸੀ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਜਦੋਂ ਸਾਨੂੰ ਕੁਝ ਨਹੀਂ ਸੁਝਦਾ, ਫਿਰ ਅਸੀਂ ਕਹਿ ਦਿੰਦੇ ਈਗੋਇਸਟ ਸੀ। ਹਾਂ, ਰਾਜੇਸ਼ ਖੰਨਾ 'ਚ ਇੱਕ ਐਟੀਟਿਊਡ ਸੀ ਆਪਣੇ ਅਲੱਗ ਕਿਸਮ ਦਾ। ਉਹ ਆਪਣੇ ਉਸੇ ਐਟੀਟਿਊਡ ਦੇ ਨਾਲ ਹੀ ਸਾਰੀ ਉਮਰ ਰਹੇ ਨੇ। ਕਿਸ਼ੋਰ ਕੁਮਾਰ ਔਰ ਰਾਜੇਸ਼ ਖੰਨਾ ਤਾਂ ਇਸ ਤਰ੍ਹਾਂ ਸਮਝ ਲਓ ਜੀ ਕਿ ਚਾਹੇ ਤੁਸੀਂ ਕਹਿ ਦੋ ਦੋ ਆਤਮਾ ਇੱਕ ਜਿਸਮ।
ਫੈਨ ਫੋਲੋਇੰਗ ਵੀ ਆਪਾਂ ਕਹਿ ਸਕਦੇ ਹਾਂ, ਫੀਮੇਲ ਫੈਨ ਫੋਲੋਇੰਗ ਬਹੁਤ ਜ਼ਿਆਦਾ ਰਹੀ ਹੋਏਗੀ।
ਮੈਂ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਜੋ ਹਿਸਟੀਰੀਆ ਰਾਜੇਸ਼ ਖੰਨਾ ਨੇ ਕ੍ਰੀਏਟ ਕੀਤਾ, ਅੱਜ ਤੱਕ ਕੋਈ ਨਹੀਂ ਕਰ ਪਾਇਆ। ਇੱਕ ਟਾਈਮ ਐਸਾ ਆ ਗਿਆ ਸੀ, ਕਿਹਾ ਜਾਂਦਾ ਸੀ ਫਿਲਮ ਦਾ ਹੀਰੋ ਰਾਜੇਸ਼ ਖੰਨਾ ਹੋਵੇ, ਸਿੰਗਰ ਕਿਸ਼ੋਰ ਕੁਮਾਰ ਹੋਵੇ, ਲਿਰਿਸਿਸਟ ਆਨੰਦ ਬਖਸ਼ੀ ਹੋਵੇ ਔਰ ਮਿਊਜ਼ਿਕ ਡਾਇਰੈਕਟਰ RD Burman ਹੋਵੇ, ਉਸ ਗਾਣੇ ਨੂੰ ਸੁਪਰ ਹਿੱਟ ਬਣਨ 'ਚ ਕੋਈ ਐਫਰਟ ਨਹੀਂ ਬਣੀ, ਐਫਰਟਲੈਸਲੀ ਸੁਪਰ ਹਿੱਟ ਹੋ ਜਾਏਗਾ।
ਸਿਨੇਮਾ ਨੂੰ ਇਤਿਹਾਸ ਦਾ ਦਰਪਣ ਕਿਹਾ ਜਾਂਦਾ ਹੈ। ਇਹਨਾਂ ਪੰਨਿਆਂ ਦੇ ਵਿੱਚ ਹਜ਼ਾਰਾਂ ਹੀ ਅਜਿਹੇ ਨਾਮ ਦਰਜ ਨੇ 111 ਸਾਲਾਂ ਦੇ ਇਤਿਹਾਸ ਦੇ ਵਿੱਚ, ਜਿਨ੍ਹਾਂ ਨੇ ਜਨਮਾਨਸ ਦੇ ਮਨ ਤੇ ਗਹਿਰੀ ਛਾਪ ਛੱਡੀ ਹੈ, ਜੋ ਅੱਜ ਵੀ ਦਰਸ਼ਕਾਂ ਦੇ ਦਿਲਾਂ ਤੇ ਛਾਏ ਹੋਏ ਨੇ। ਇਹਨਾਂ ਚੋਂ ਹੀ ਇੱਕ ਨਾਮ ਹੈ ਸੁਪਰਸਟਾਰ ਰਾਜੇਸ਼ ਖੰਨਾ ਦਾ, ਜਿਨ੍ਹਾਂ ਦਾ ਕਿ ਅੱਜ ਜਨਮ ਦਿਨ ਹੈ। ਤੇ ਇਤਫਾਕਨ ਸਾਡੇ ਨਾਲ ਸਟੂਡੀਓ ਦੇ ਵਿੱਚ ਰਾਜੇਸ਼ ਖੰਨਾ ਦੀ ਰੀਲ ਤੇ ਰੀਅਲ ਲਾਈਫ ਬਾਰੇ ਗੱਲ ਕਰਨ ਲਈ ਸਟੂਡੀਓ ਦੇ ਵਿੱਚ ਮੌਜੂਦ ਨੇ ਲਲਿਤ ਬੇਰੀ ਜੀ, ਜੋ ਖੁਦ ਥੀਏਟਰ, ਕਵਿਤਾ, ਨਾਵਲ, ਡਾਕੂਮੈਂਟਰੀ ਫਿਲਮਾਂ ਦੇ ਲੇਖਕ ਹੋਣ ਦੇ ਨਾਲ-ਨਾਲ ਬਾਲੀਵੁੱਡ ਦੇ ਕੁਝ ਪ੍ਰੋਜੈਕਟਸ ਦੇ ਵਿੱਚ ਕ੍ਰੀਏਟਿਵ ਕੰਸਲਟੈਂਟ ਦੇ ਤੌਰ ਤੇ ਅਹਿਮ ਭੂਮਿਕਾ ਨਿਭਾ ਰਹੇ ਨੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਲਲਿਤ ਬੇਰੀ ਜੀ ਦਾ। ਸਰ, ਬਹੁਤ ਸਵਾਗਤ ਹੈ Punjabi Link Media ਦੇ ਸਟੂਡੀਓ ਵਿੱਚ।
ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਮੌਕਾ ਦਿੱਤਾ ਸਟੂਡੀਓ 'ਚ ਆਉਣ ਦਾ, ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ।
ਸਰ, ਸਭ ਤੋਂ ਪਹਿਲਾਂ ਜਾਣਨਾ ਚਾਹਾਂਗੇ, ਜਿਸ ਤਰ੍ਹਾਂ ਰਾਜੇਸ਼ ਖੰਨਾ ਜੀ ਸੀਗੇ ਤੇ ਉਹਨਾਂ ਦੇ ਜੋ ਵਰਸਟਾਈਲ ਰੋਲਸ ਉਹਨਾਂ ਨੇ ਪਲੇ ਕੀਤੇ ਨੇ, ਚਾਹੇ ਰੋਮਾਂਟਿਕ ਰੋਲਸ ਦੀ ਗੱਲ ਕਰ ਲਈਏ, ਚਾਹੇ ਹਰ ਤਰ੍ਹਾਂ ਦੇ ਰੋਲਸ ਉਹਨਾਂ ਨੇ ਪਲੇ ਕੀਤੇ ਨੇ, ਉਸ ਦੇ ਬਾਰੇ ਥੋੜੀ ਗੱਲਬਾਤ ਦੱਸੋ ਕਿ ਕਿਸ ਤਰ੍ਹਾਂ ਇੱਕ ਐਕਟਰ ਦੇ ਲਈ ਪੋਸੀਬਲ ਹੋ ਪਾਉਂਦਾ ਹਰ ਤਰ੍ਹਾਂ ਦੇ ਰੋਲ ਕਰ ਪਾਣਾ।
ਦੇਖੋ, ਇਹ ਤਾਂ ਗੱਲ ਹੁੰਦੀ ਹੈ talent the. He was a versatile talented person.
ਜਿਹਨੇ ਉਹਨਾਂ ਨੂੰ ਕਿਹਾ ਵੀ ਜਾਂਦਾ ਹੈ ਕਿ ਦਲੀਪ ਕੁਮਾਰ, ਰਾਜ ਕਪੂਰ ਔਰ ਦੇਵਾਨੰਦ ਦਾ ਇੱਕ ਬਲੈਂਡ ਸੀ। He was perfect blend of Dev Anand, Raj Kapoor and Dilip Kumar. ਉਹਨਾਂ 'ਚ ਟ੍ਰੈਜਡੀ ਦੀ ਵੀ ਆਰਟ ਸੀਗੀ, ਦੇਵਾਨੰਦ ਵਾਲਾ ਸਟਾਈਲ ਵੀ ਸੀ। ਹਲਕੀ ਜਿਹੀ ਤੁਸੀਂ ਦੇਖੋ, ਦੇਵਾਨੰਦ ਦੀ ਤਰ੍ਹਾਂ ਗਰਦਨ ਟੇਢੀ ਰੱਖ ਕੇ ਚੱਲਦੇ, ਉਹ ਆਰਾਧਨਾ ਫਿਲਮ ਤੋਂ ਸ਼ੁਰੂ ਹੋਇਆ ਸੀ ਉਹਨਾਂ ਦਾ ਉਹ ਸਟਾਈਲ। ਔਰ ਰਾਜ ਕਪੂਰ ਦੀ ਤਰ੍ਹਾਂ ਮਾਸੂਮੀਅਤ ਉਹ ਉਹਨਾਂ ਦੇ ਵਿੱਚ ਸੀਗੀ ਤੇ ਹੀ ਵਾਸ ਵੈਰੀ ਵਰਸੇਟਾਈਲ। ਹਰ ਤਰ੍ਹਾਂ ਦੇ ਰੋਲ ਉਹਨਾਂ ਨੇ ਕੀਤੇ ਨੇ। ਉਹਨਾਂ ਨੇ ਰੋਮਾਂਟਿਕ ਛਵੀ ਤਾਂ ਉਹਨਾਂ ਦੀ ਬਹੁਤ ਸੀਗੀ, ਮਤਲਬ ਜੋ ਉਹਨਾਂ ਨੂੰ ਰੋਮਾਂਟਿਕ ਸੁਪਰਸਟਾਰ ਆਫ ਇੰਡੀਆ ਵੀ ਕਿਹਾ ਜਾਂਦਾ। ਔਰ ਉਸ ਤੋਂ ਇਲਾਵਾ ਉਹਨਾਂ ਦੇ ਸੀਰੀਅਸ ਰੋਲਸ ਹੈ ਔਰ ਜਿਸ ਤਰ੍ਹਾਂ ਦੇਖਿਆ ਜਾਵੇ ਨੌਨ ਰੋਮਾਂਟਿਕ ਰੋਲਸ ਵੀ ਨੇ, ਜਿਸ ਤਰ੍ਹਾਂ ਅਮਰਦੀਪ ਫਿਲਮ ਸੀ। ਅਮਰਦੀਪ film totally non romantic role ਸੀ। ਅਵਤਾਰ ਫਿਲਮ ਸੀਗੀ, ਉਹਨਾਂ ਨੇ ਆਪਣੀ ਏਜ ਤੋਂ 20-25 ਸਾਲ ਵੱਡੇ ਬੰਦੇ ਦਾ ਰੋਲ ਅਦਾ ਕੀਤਾ। ਅੰਮ੍ਰਿਤ ਫਿਲਮ ਸੀ, ਆਖਿਰ ਕਿਉਂ ਫਿਲਮ ਸੀ, ਟੋਟਲੀ ਨੌਨ ਰੋਮਾਂਟਿਕ ਰੋਲ। ਔਰ ਹੀ ਵਾਸ ਵਰਸੇਟਾਈਲ ਐਕਟਰ।
ਬਿਲਕੁਲ। ਤੁਸੀਂ ਗੱਲ ਕੀਤੀ ਹੈ ਸੁਪਰਸਟਾਰ ਦੀ, ਹੈ ਨਾ? ਤੇ ਉਹ ਜਾਣਨਾ ਚਾਹਾਂਗੇ ਕਿ ਜੋ ਸੁਪਰਸਟਾਰ ਟੈਗ ਉਹਨਾਂ ਨੂੰ ਮਿਲਿਆ ਸੀ, ਇਹ ਸੁਪਰਸਟਾਰ ਦਾ ਟੈਗ ਰਾਜੇਸ਼ ਖੰਨਾ ਨੂੰ ਮਿਲਿਆ ਸੀ, ਉਹਨਾਂ ਤੋਂ ਸ਼ੁਰੂਆਤ ਹੋਈ ਹੈ, ਇਹ ਕਿਸ ਤਰ੍ਹਾਂ ਉਹਨਾਂ ਨੂੰ ਟੈਗ ਮਿਲਿਆ?
ਜੀ, ਇਹ ਟੈਗ ਸੁਪਰਸਟਾਰ ਜਿਹੜਾ ਸੀ, ਟੈਗ ਤਾਂ ਇਹਨਾਂ ਨੂੰ ਮਿਲਿਆ ਹੀ ਮਿਲਿਆ। ਐਕਚੁਅਲੀ ਇਹ ਟਰਮ ਹੀ ਕੋਇਨ ਰਾਜੇਸ਼ ਖੰਨਾ ਵਾਸਤੇ ਕੀਤੀ ਗਈ। ਉਹ ਕਲੇਮ ਤਾਂ ਬਾਅਦ ਵਿੱਚ ਕਈ ਜਣੇ ਕਰਦੇ ਨੇ, ਅਸੀਂ ਬਣਾਇਆ ਸੀ, ਅਸੀਂ ਕੀਤਾ ਸੀਗਾ।
ਸੋ ਇਹ ਸ਼ੁਰੂਆਤ ਉਹਨਾਂ ਦੇ ਨਾਲ ਹੋਈ ਸੀਗੀ?
ਉਹਨਾਂ ਤੋਂ ਹੋਈ ਸੀਗੀ। ਔਰ ਲੇਕਿਨ ਅਗਰ ਅਸੀਂ ਪਿਛਲੇ ਕੁਝ ਤੱਥ ਦੇਖੀਏ ਤਾਂ ਪਤਾ ਲੱਗਦਾ ਦੇਵਯਾਨੀ ਨੇ ਇਹ ਟਰਮ ਕੋਇਨ ਕੀਤੀ ਸੀ। ਤਾਂ ਦੇਵਯਾਨੀ ਦੀ ਇਹ ਟਰਮ ਕੋਇਨ ਕੀਤੀ, ਉਸ ਆਪਣੇ ਜ਼ਮਾਨੇ ਦੀ ਬਹੁਤ ਹੀ ਮਸ਼ਹੂਰ ਫਿਲਮ ਜਰਨਲਿਸਟ ਸੀ। ਉਹਨੇ ਕੀਤੀ ਸੀਗੀ। ਉਸ ਤੋਂ ਬਾਅਦ ਰਾਜੇਸ਼ ਖੰਨਾ ਜੀ ਦੀ ਸੁਪਰਸਟਾਰ ਕਹਿਲਾਉਣ ਤੋਂ ਬਾਅਦ ਤਾਂ ਮੀਡੀਆ 'ਚ ਅਕਸ਼ਰ ਇੱਕ ਬਣ ਗਿਆ। ਅੱਜ ਕੱਲ੍ਹ ਕਿਸੇ ਦੀ ਦੋ ਫਿਲਮਾਂ ਵੀ ਹਿੱਟ ਹੁੰਦੀਆਂ, ਉਹਨੂੰ ਵੀ ਸੁਪਰਸਟਾਰ ਕਹਿ ਦਿੰਦੇ ਨੇ।
ਫੋਲੋਇੰਗ ਵੱਧ ਜਾਂਦੀ ਹੈ, ਲਾਈਕ ਉਹਨਾਂ ਦੇ ਆਈਡਲ ਬਣਨ ਲੱਗ ਜਾਂਦੇ ਆ।
ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਵੀ ਹੈ, ਰਾਜੇਸ਼ ਖੰਨਾ ਦੇ ਟਾਈਮ ਤਾਂ ਸੋਸ਼ਲ ਮੀਡੀਆ ਵੀ ਨਹੀਂ ਸੀ। ਉਹਦੇ ਬਾਵਜੂਦ ਫੈਨ ਫੋਲੋਇੰਗ ਇੰਨੀ ਸੀ।
ਮਤਲਬ ਉਹ ਆਪਾਂ ਕਹਿ ਸਕਦੇ ਹਾਂ ਇਸ ਟਾਈਮ ਦੀ ਜੋ ਫੋਲੋਇੰਗ ਸੀਗੀ, ਉਹ ਇੱਕ ਜੈਨੂਇਨ ਫੋਲੋਇੰਗ ਸੀਗੀ।
ਜੈਨੂਇਨ ਸੀ। ਜਦੋਂ ਇਨ ਫੈਕਟ ਸਹੀ ਮਾਇਨੇ 'ਚ ਆਰਗੈਨਿਕ ਫੋਲੋਇੰਗ ਅਸੀਂ ਉਹਨੂੰ ਹੀ ਕਵਾਂਗੇ।
ਕਿਉਂਕਿ ਉਸ ਟਾਈਮ ਤੇ ਕੋਈ ਇਨਫਲੂਐਂਸ ਕਰਨ ਲਈ ਕੋਈ ਸੋਸ਼ਲ ਮੀਡੀਆ
ਕੁਝ ਵੀ ਨਹੀਂ ਸੀ, ਸਿਵਾਏ ਰੇਡੀਓ ਹੋ ਗਿਆ, ਨਿਊਜ਼ਪੇਪਰ ਹੋ ਗਿਆ, ਉਹ 'ਚ ਵੀ ਕਿੰਨਾ ਕੁ ਹੋ ਜਾਂਦਾ ਸੀਗਾ।
ਔਰ I think ਹਫਤੇ ਵਿੱਚ ਇੱਕ ਮੂਵੀ ਜਦੋਂ ਰਿਲੀਜ਼ ਹੁੰਦੀ ਸੀ, ਉਹ ਵੀ ਥੀਏਟਰ ਵਿੱਚ ਹੀ ਜਾ ਕੇ ਦੇਖ ਸਕਦੇ ਸੀ, ਆਨਲਾਈਨ
ਨਹੀਂ, ਆਨਲਾਈਨ ਕਿੱਥੋਂ? ਆਨਲਾਈਨ ਤਾਂ ਅਕਸਰ ਕੋਈ ਸੀਗਾ ਹੀ ਨਹੀਂ, ਕੋਈ ਟਰਮ ਹੀ ਨਹੀਂ ਸੀ ਆਨਲਾਈਨ।
ਕ੍ਰੇਜ਼ ਫਿਰ ਇਸੇ ਲਈ ਲੋਕਾਂ ਨੇ ਜੋ ਬੋਲਿਆ ਉਹਨਾਂ ਦਾ।
Craze ਸੀਗਾ ਜੀ। ਜੋ ਇਹਨਾਂ ਨੇ ਕਰੇਜ਼ ਇਹਨਾਂ ਦਾ ਰਿਹਾ, ਰਾਦਰ ਮੈਂ ਕਹਾਂਗਾ ਜੋ ਹਿਸਟੀਰੀਆ ਰਾਜੇਸ਼ ਖੰਨਾ ਨੇ ਕ੍ਰੀਏਟ ਕੀਤੀ, ਉਹ ਅੱਜ ਤੱਕ ਨਹੀਂ ਕੋਈ ਕ੍ਰੀਏਟ ਕਰ ਪਾਇਆ। ਪਾਗਲਪਨ ਸੀਗਾ। ਕਹਿੰਦੇ ਸੀਗੇ 6 ਸਾਲ ਦੀ ਕੁੜੀ ਤੋਂ ਲੈ ਕੇ 60 ਸਾਲ ਦੀ ਵੂਮਨ ਤੱਕ ਵੀ ਇਹਦੇ ਵਾਸਤੇ ਕਰੇਜ਼ ਸੀ।
ਮਤਲਬ ਹਰ ਏਜ ਤੇ ਜੋ ਕਿ ਫੋਲੋਇੰਗ ਸੀ।
ਹਰ age ਤੇ। ਜੀ ਹਾਂ।
ਲੇਕਿਨ ਜਿੰਨਾ ਕੁ ਅਸੀਂ ਉਹਨਾਂ ਦੇ ਬਾਰੇ ਪੜ੍ਹਿਆ ਜਾਂ ਸੁਣਿਆ ਹੈ ਨਾ, ਤੇ ਇੱਕ ਗੱਲ ਹੋਰ ਉਹਨਾਂ ਦੇ ਲਈ ਕਹੀ ਜਾਂਦੀ ਕਿ ਕਹਿੰਦੇ ਕਿ ਉਹ ਬਹੁਤ ਜ਼ਿਆਦਾ ਈਗੋਇਸਟਿਕ ਸੀ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਪਹਿਲੀ ਗੱਲ ਤਾਂ ਹੈਗੀ ਕਿ ਈਗੋ, ਐਟੀਟਿਊਡ, ਰਿਜ਼ਰਵ ਰਹਿਣਾ ਜਾਂ ਐਰੋਗੈਂਟ ਹੋਣਾ, ਸਾਰਿਆਂ 'ਚ ਬੜੀ ਇੱਕ ਥਿਨ ਥਿਨ ਲਾਈਨ ਹੁੰਦੀ ਹੈ। ਅਸੀਂ ਉਹਨੂੰ ਡਿਫਰੈਂਸ਼ੀਏਟ ਕਰ ਹੀ ਨਹੀਂ ਪਾਉਂਦੇ। ਉਹ ਜਦੋਂ ਸਾਨੂੰ ਕੁਝ ਨਹੀਂ ਸੁਝਦਾ, ਫਿਰ ਅਸੀਂ ਕਹਿ ਦਿੰਦੇ ਈਗੋਇਸਟ ਸੀ, ਜਦੋਂ ਕਿ he was a very reserved natured person ਔਰ ਫਿਲਮ ਪ੍ਰੋਡਿਊਸਰਸ ਨੂੰ ਵੀ ਕਾਫੀ ਕੋਆਪਰੇਟਿਵ ਵੀ ਸੀਗੇ। ਮੈਂ ਮੰਨਦਾ ਕਿ ਉਹਨਾਂ ਦੀ ਇੱਕ ਆਦਤ ਮੰਨੀ ਜਾਂਦੀ ਕਿ ਲੇਟ ਆਉਂਦੇ ਸੀ ਸੈੱਟ ਤੇ।
ਕਿਉਂਕਿ ਕਈ ਵਾਰ ਆਰਟੀਕਲਸ ਦੇ ਉੱਤੇ ਹੈਡਲਾਈਨਸ ਇਹੋ ਜਿਹੀਆਂ ਹੁੰਦੀਆਂ ਸੀਗੀਆਂ।
ਜੀ। ਉਹ ਫਿਰ ਜਦੋਂ ਕੋਈ ਬੰਦਾ ਰਾਈਜ਼ ਕਰਦਾ ਹੀ ਹੈ ਤੇ ਜਦੋਂ ਤਰੱਕੀ ਕਰਦਾ ਤਾਂ ਉਹਨੂੰ ਕਿਤੇ ਨਾ ਕਿਤੇ ਆਪਣੇ ਪੁਰਾਣੇ ਜਿਹੜੇ ਸਰਕਲ ਹੈਗੇ ਨੇ, ਉਹਨਾਂ ਤੋਂ ਬੰਦਾ ਥੋੜਾ ਜਿਹਾ ਦੂਰ ਹੁੰਦਾ, ਕੋਈ ਕੰਮ 'ਚ ਮਸਰੂਫੀਅਤ ਇੰਨੀ ਹੋ ਜਾਂਦੀ ਹੈ, ਫਿਰ ਬੰਦਾ ਥੋੜਾ ਜਿਹਾ ਰਿਜ਼ਰਵ ਵੀ ਰਹਿਣ ਲੱਗ ਜਾਂਦਾ। ਹੁਣ ਇੱਕ ਆਦਮੀ ਹੈ ਜਿਹਨੂੰ ਕਿਸੇ ਪ੍ਰੋਡਿਊਸਰ ਨੇ ਕਦੀ ਫਿਲਮ ਸਟਾਰ ਬਣਨ ਤੋਂ ਪਹਿਲਾਂ ਜਾਂ ਉਹ ਜਦੋਂ ਟਰਾਈ ਕਰ ਰਿਹਾ ਸੀ, ਪ੍ਰੋਡਿਊਸਰ ਨੇ ਉਹਨੂੰ ਰਿਜੈਕਟ ਕੀਤਾ ਹੋਵੇ, ਬਾਅਦ ਵਿੱਚ ਉਹੀ ਪ੍ਰੋਡਿਊਸਰ ਆ ਜਾਏ, "ਨਹੀਂ ਜੀ, ਮੇਰੀ ਫਿਲਮ ਜ਼ਰੂਰ ਕਰੋ", ਫਿਰ ਲਾਈਨ ਲੱਗ ਜਾਂਦੀ ਹੈ, ਫਿਰ ਚੋਇਸ ਕਰਨੀ ਮੁਸ਼ਕਿਲ ਹੋ ਜਾਂਦੀ ਹੈ। ਫਿਰ ਬੰਦਾ ਜਦੋਂ ਰਿਜ਼ਰਵ ਰਹਿਣ ਲੱਗ ਜਾਂਦਾ ਤਾਂ ਉਹ ਹੋ ਵੀ ਜਾਂਦਾ। ਹਾਂ, ਰਾਜੇਸ਼ ਖੰਨਾ 'ਚ ਇੱਕ ਐਟੀਟਿਊਡ ਸੀ ਆਪਣੇ ਅਲੱਗ ਕਿਸਮ ਦਾ। ਉਹ ਆਪਣੇ ਉਸੇ ਐਟੀਟਿਊਡ ਦੇ ਨਾਲ ਹੀ ਸਾਰੀ ਉਮਰ ਰਹੇ ਨੇ।
ਉਹੀ ਐਟੀਟਿਊਡ ਸ਼ਾਇਦ ਉਹਨਾਂ ਦਾ ਇੱਕ ਲੋਕਾਂ ਦੇ ਲਈ, ਉਹਨਾਂ ਦੇ ਫੈਨਸ ਲਈ ਇੱਕ ਚਾਰਮਿੰਗ ਫੈਕਟਰ ਸੀ।
ਬਹੁਤ ਚਾਰਮਿੰਗ ਫੈਕਟਰ ਸੀ।
ਸਰ, ਅਸੀਂ ਗੱਲ ਜਿਵੇਂ ਕਰ ਰਹੇ ਹਾਂ ਕਿ ਸੁਪਰਸਟਾਰ ਦਾ ਉਹਨਾਂ ਨੂੰ ਟੈਗ ਚਾਰਮਿੰਗ ਪਰਸਨੈਲਿਟੀ ਉਹਨਾਂ ਦੀ ਬਹੁਤ ਜ਼ਿਆਦਾ ਤਾਂ ਇਸ ਤੋਂ ਇਲਾਵਾ ਵੀ ਫੈਨਸ ਕਿਉਂਕਿ ਇੰਨਾ ਪਿਆਰ ਕਰਦੇ ਸੀ, ਅੱਜ ਵੀ ਉਹਨਾਂ ਦੀ ਫੈਨ ਫੋਲੋਇੰਗ ਹੈ, ਹੋਰ ਵੀ ਕੋਈ ਟੈਗਸ ਉਹਨਾਂ ਨੂੰ ਦੇ ਨਾਲ ਉਹਨਾਂ ਨੂੰ ਸਨਮਾਨਿਆ ਗਿਆ ਹੈ?
ਜੀ, ਜੀ, ਜੀ। ਜੀ, ਜੀ, ਜੀ। ਹਾਂਜੀ, ਇੱਕ ਤਾਂ ਉਹਨਾਂ ਦੀ ਜਿਹੜੀ ਨਿਕਨੇਮ ਹੈ, ਉਹਨਾਂ ਦਾ ਜਿਹੜਾ ਨਿਕਨੇਮ ਹੈ ਕਾਕਾ, ਉਹਦੇ ਬਾਰੇ ਮੈਂ ਕਹਿਣਾ ਚਾਹਾਂਗਾ ਕਿ ਕਾਕਾ ਕਹਿ ਕੇ ਸਭ ਜਣੇ ਉਹਨਾਂ ਨੂੰ ਬੁਲਾਉਂਦੇ ਸੀ। ਈਵਨ ਡਿੰਪਲ ਕਪਾਡੀਆ ਨੇ ਵੀ ਉਹਨਾਂ ਦੀ ਡੈਥ ਤੇ ਕਿਹਾ ਸੀਗਾ ਕਿ ਮੈਂ ਆਪਣੇ ਹਸਬੈਂਡ ਨੂੰ, ਰਾਜੇਸ਼ ਖੰਨਾ ਜੀ ਨੂੰ, ਕਾਕਾ ਜੀ ਕਹਿ ਕੇ ਬੁਲਾਉਂਦੀ ਸੀ। ਔਰ ਜਦੋਂ ਬਹੁਤ ਜ਼ਿਆਦਾ ਪਪੂਲਰ ਸੀ, ਉਹਨਾਂ ਦੇ ਫੈਨਸ ਕਹਿੰਦੇ ਹੁੰਦੇ ਸੀ, "ऊपर ਆਕਾ, ਨੀਚੇ ਕਾਕਾ।" ਕੁਝ ਲੋਕ ਉਹਨਾਂ ਨੂੰ ਆਰ ਕੇ ਸਾਹਿਬ ਵੀ ਕਹਿੰਦੇ ਸੀ, ਜਾਂ ਰਾਜ ਕਪੂਰ ਨੂੰ ਆਰ ਕੇ ਸਾਹਿਬ ਕਹਿੰਦੇ ਸੀ ਜਾਂ ਰਾਜੇਸ਼ ਖੰਨਾ ਨੂੰ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, romantic superstar of India, ਇਹ ਵੀ ਉਹਨਾਂ ਨੂੰ ਇੱਕ ਟੈਗ ਕਹਿ ਸਕਦੇ ਮਿਲਿਆ। ਸ਼ਿਵਾਜੀ ਗਣੇਸ਼ਨ ਆਫ ਹਿੰਦੀ ਫਿਲਮਸ, ਇਹ ਟੈਗ ਉਹਨਾਂ ਦਾ ਸੀਗਾ। ਪਾਸ਼ਾ ਆਫ ਪੈਸ਼ਨ, ਇਹ ਇਹਨਾਂ ਨੂੰ ਟੈਗ ਮਿਲਿਆ ਸੀਗਾ। ਇਹਨਾਂ ਨੂੰ ਇਹ ਕਹਿ ਕੇ ਸੰਬੋਧਿਤ ਕੀਤਾ ਜਾਂਦਾ ਸੀ।
ਇੱਕ ਹੀ ਮਤਲਬ ਕੁਝ ਪਾਰਟਿਕੂਲਰ ਮੂਵੀ ਆਉਣ ਤੋਂ ਬਾਅਦ ਇਦਾਂ ਹੋਇਆ ਸੀ?
ਜਿੱਦਾਂ ਕੁਝ ਹੌਲੀ ਹੌਲੀ ਸਮੇਂ ਬੀਤਦਾ ਗਿਆ, ਪਪੂਲਰ ਹੁੰਦੇ ਗਏ, ਸ਼ਿਵਾਜੀ ਗਣੇਸ਼ਨ ਇੱਕ ਵਰਸੇਟਾਈਲ ਐਕਟਰ ਰਹੇ ਨੇ। ਰਾਜੇਸ਼ ਖੰਨਾ ਦੀ ਵਰਸੇਟੈਲਿਟੀ ਦੇਖਦੇ ਹੋਏ ਉਹਨਾਂ ਨੂੰ ਸ਼ਿਵਾਜੀ ਗਣੇਸ਼ਨ ਆਫ ਹਿੰਦੀ ਫਿਲਮਸ ਕਿਹਾ ਜਾਂਦਾ ਸੀ।
ਨੋ ਡਾਊਟ ਉਹਨਾਂ ਦੀ ਜੋ ਵਰਸਟੈਲਿਟੀ ਹੈ, ਉਹਨਾਂ ਦੇ ਰੋਲਸ 'ਚ ਦਿਖ ਰਹੀ ਹੈ। ਸਰ, ਮੈਂ ਪੁੱਛਣਾ ਚਾਹੂੰਗੀ ਕਿ ਜਿਸ ਤਰ੍ਹਾਂ ਉਹਨਾਂ ਦੇ ਟਾਈਮ ਦੇ ਵਿੱਚ ਇੱਕ ਬਹੁਤ ਫੇਮਸ ਸਿੰਗਰ ਸੀਗੇ ਕਿਸ਼ੋਰ ਕੁਮਾਰ, ਉਹਨਾਂ ਦੀ ਬਹੁਤ ਸਾਰੀ ਫਿਲਮਾਂ ਦੇ ਵਿੱਚ ਉਹਨਾਂ ਨੇ ਸਿੰਗਿੰਗ ਵੀ ਦਿੱਤੀ ਹੈ।
ਜੀ ਜੀ
ਉਹਨਾਂ ਦੀ ਜੁਗਲਬੰਦੀ ਅਗਰ ਗੱਲ ਕੀਤੀ ਜਾਵੇ ਤਾਂ ਉਸ ਬਾਰੇ ਕੀ ਕਹਿਣਾ ਚਾਹੋਗੇ?
ਕਿਸ਼ੋਰ ਕੁਮਾਰ ਔਰ ਰਾਜੇਸ਼ ਖੰਨਾ ਤਾਂ ਇਸ ਤਰ੍ਹਾਂ ਸਮਝ ਲਓ ਜੀ ਕਿ ਚਾਹੇ ਤੁਸੀਂ ਕਹਿ ਦਿਓ ਦੋ ਆਤਮਾ ਇੱਕ ਜਿਸਮ ਜਾਂ ਦੋ ਜਿਸਮ ਇੱਕ ਆਤਮਾ, ਅਸੀਂ ਇਸ ਤਰ੍ਹਾਂ ਕਹਿ ਸਕਦੇ ਹਾਂ।
ਕਿਸ਼ੋਰ ਕੁਮਾਰ ਜੀ ਦਾ ਤਾਂ ਰਾਜੇਸ਼ ਖੰਨਾ ਨਾਲ ਇੰਨੇ ਅੱਛੇ ਸੰਬੰਧ ਸੀਗੇ ਔਰ ਉਹਨਾਂ ਨੇ ਉਹਨਾਂ ਵਾਸਤੇ ਇੰਨੇ ਹਿੱਟ ਗਾਣੇ ਗਾਏ ਨੇ। ਉਹ ਇਸ ਤਰ੍ਹਾਂ ਹੀ ਲੱਗਦਾ ਹੁੰਦਾ ਸੀਗਾ ਕਿ ਕਿਸ਼ੋਰ ਕੁਮਾਰ ਨੇ ਰਾਜੇਸ਼ ਖੰਨਾ ਲਈ ਗਾਣਾ ਗਾਇਆ ਤਾਂ ਗਾਣਾ ਵੀ ਹਿੱਟ ਹੋ ਜਾਏਗਾ, ਫਿਲਮ ਵੀ ਹਿੱਟ ਹੋ ਜਾਏਗੀ ਔਰ ਰਿਹਾ ਵੀ ਹੈ। ਔਰ ਇਹਦੇ ਵਾਸਤੇ ਸ਼ੁਰੂਆਤ ਹੋਈ ਸੀਗੀ, ਵੈਸੇ ਤਾਂ ਮੰਨਿਆ ਜਾਂਦਾ ਕਿ ਨਾਰਮਲੀ ਅਸੀਂ ਕਹਿੰਦੇ ਨੇ ਆਰਾਧਨਾ ਤੋਂ, ਲੇਕਿਨ ਉਸ ਤੋਂ ਵੀ ਥੋੜ੍ਹੀ ਦੇਰ ਪਹਿਲਾਂ ਇੱਕ ਫਿਲਮ ਆਈ ਸੀ ਖਾਮੋਸ਼ੀ। ਉਹਦੇ ਵਿੱਚ ਇੱਕ ਗਾਣਾ ਸੀ, "ये शाम कुछ अजीब थी, वो शाम कुछ अजीब थी, ये शाम भी कुछ अजीब है।" ਇਹ ਕਿਸ਼ੋਰ ਕੁਮਾਰ ਨੇ ਰਾਜੇਸ਼ ਖੰਨਾ ਵਾਸਤੇ ਗਾਇਆ ਸੀ। ਜਦੋਂ ਕਿ ਗਾਣਾ ਮੈਂ ਇੱਕ ਜਗ੍ਹਾ ਪੜ੍ਹਿਆ ਸੀਗਾ ਕਿ ਵਹੀਦਾ ਰਹਿਮਾਨ ਜੀ ਨੇ ਕਿਤੇ ਡਿਸਕਲੋਜ਼ ਕੀਤਾ ਸੀ, ਇਹ ਗਾਣਾ ਹੇਮੰਤ ਕੁਮਾਰ ਜੀ ਗਾਣ ਵਾਲੇ ਸੀ। ਰਾਜੇਸ਼ ਖੰਨਾ ਉਦੋਂ ਨਿਊ ਕਮਰ ਸੀਗੇ, ਫਿਰ ਵੀ ਉਹਨਾਂ ਨੇ ਝਿਜਕਦੇ ਹੋਏ ਹੇਮੰਤ ਕੁਮਾਰ ਜੀ ਨੂੰ ਕੰਟੈਕਟ ਕੀਤਾ ਤੇ ਕਹਿੰਦੇ, "ਜੀ, ਮੈਂ ਫੀਲ ਕਰਦਾ ਕਿਸ਼ੋਰ ਸਾਹਿਬ ਦੀ ਆਵਾਜ਼ ਜ਼ਿਆਦਾ ਅੱਛੀ ਲੱਗੇਗੀ।" ਉਹਦੇ ਬਾਰੇ ਕਿਸ਼ੋਰ ਸਾਹਿਬ ਨੂੰ ਵੀ ਨਹੀਂ ਪਤਾ ਸੀ ਕਿ ਰਾਜੇਸ਼ ਖੰਨਾ ਨੇ ਕਿਹਾ। ਫਿਰ ਜਦੋਂ ਆਰਾਧਨਾ ਫਿਲਮ ਬਣੀ ਹੈ, ਆਰਾਧਨਾ ਫਿਲਮ ਤੋਂ ਗਾਣੇ ਜਿਹੜੇ ਹਿੱਟ ਹੋਏ ਨੇ, ਰਾਜੇਸ਼ ਖੰਨਾ ਸਾਹਿਬ ਨੇ ਕਹਿਤਾ ਸੀ ਕਿ ਮੇਰੀ ਪਲੇਬੈਕ ਸਿੰਗਿੰਗ ਜਿਹੜੀ ਹੈ ਕਿਸ਼ੋਰ ਸਾਹਿਬ ਹੀ ਕਰਿਆ ਕਰਨ। ਉਹ ਇਸ ਤਰ੍ਹਾਂ ਲੱਗਦਾ ਸੀਗਾ ਜਿੱਦਾਂ ਤੁਸੀਂ ਉਹ ਗਾਣਾ ਹੈਗਾ, "मेरे सपनों की रानी कब आएगी तू", ਉਹ ਇਸ ਤਰ੍ਹਾਂ ਲੱਗਦਾ ਪਿਆ ਕਿ ਰਾਜੇਸ਼ ਖੰਨਾ ਹੀ ਗਾ ਰਿਹਾ। ਔਰ ਇਹ ਗਾਣਾ ਗਾਉਣ ਤੋਂ ਪਹਿਲਾਂ ਇਹਨਾਂ ਨੇ, ਕਿਸ਼ੋਰ ਕੁਮਾਰ ਨੇ, ਸ਼ਕਤੀ ਸਾਮੰਤ ਜਿਹੜੇ ਫਿਲਮ ਦੇ ਡਾਇਰੈਕਟਰ ਔਰ ਪ੍ਰੋਡਿਊਸਰ ਸੀਗੇ, ਉਹਨਾਂ ਨੇ ਕਿਹਾ ਕਿ ਮੈਂ ਰਾਜੇਸ਼ ਖੰਨਾ ਨੂੰ ਮਿਲਣਾ ਚਾਹੁੰਦਾ। ਰਾਜੇਸ਼ ਖੰਨਾ ਉਹਨਾਂ ਦੇ ਬੰਗਲੇ ਤੇ ਗਏ। ਕਿਸ਼ੋਰ ਸਾਹਿਬ ਉਹਨਾਂ ਨਾਲ ਕਿੰਨੀ ਦੇਰ ਗੱਲਾਂ ਕਰਦੇ ਰਹੇ। 20-25 ਮਿੰਟ ਗੱਲਾਂ ਕਰਨ ਤੋਂ ਬਾਅਦ ਰਾਜੇਸ਼ ਖੰਨਾ ਨੂੰ ਪੁੱਛਦੇ, "ਪਾਣੀ ਪੀਣਾ, ਚਾਹ ਪੀਣੀ, ਕੌਫੀ ਪੀਣੀ?" Rajesh Khanna was very surprised ਕਿ ਯਾਰ, 20-25 ਮਿੰਟ ਮੈਨੂੰ ਗੱਲਾਂ ਕਰਦੇ ਹੋ ਗਏ, ਮੈਨੂੰ ਪਾਣੀ ਤੱਕ ਨਹੀਂ ਪੁੱਛਿਆ। In fact, he was watching his mannerism. ਉਹਨਾਂ ਨੇ ਉਹੀ ਮੈਨਰਿਜ਼ਮ Song 'ਚ ਲਿਆਂਦਾ, "मेरे सपनों की रानी कब आएगी तू।" ਅੱਜ ਵੀ ਤੁਸੀਂ ਗਾਣਾ ਪਿਕਚਰਾਈਜ਼ ਨਾ ਸੁਣੋ, ਵੈਸੇ ਸੁਣੋ, ਤੁਸੀਂ ਆਡੀਓ ਤੇ ਸੁਣੋ, ਤੁਹਾਨੂੰ ਲੱਗੇਗਾ ਰਾਜੇਸ਼ ਖੰਨਾ ਗਾ ਰਿਹਾ, ਕਿਸ਼ੋਰ ਕੁਮਾਰ ਨਹੀਂ ਗਾ ਰਿਹਾ। ਇਹ ਬੌਂਡਿੰਗ ਸੀ ਇਹਨਾਂ ਦੀ। ਰਾਜੇਸ਼ ਖੰਨਾ ਨੇ ਇੱਕ ਵਾਰ ਇੱਕ ਫਿਲਮ ਪ੍ਰੋਡਿਊਸ ਕੀਤੀ ਸੀ ਅਲੱਗ ਅਲੱਗ। ਅਲੱਗ ਅਲੱਗ ਫਿਲਮ ਦੀ ਜਦੋਂ ਪਹਿਲੇ ਗਾਣੇ ਦੀ ਰਿਕਾਰਡਿੰਗ ਹੋਈ, ਸ਼ੁਰੂਆਤ ਹੋਈ, ਤੇ ਕਿਸ਼ੋਰ ਕੁਮਾਰ ਨੂੰ ਆਦਤ ਹੁੰਦੀ ਸੀਗੀ ਕਿ ਪੈਸੇ ਐਡਵਾਂਸ 'ਚ ਲੈਣੇ। ਉਹਨਾਂ ਨੇ ਕਿ ਪੈਸੇ ਦੀ ਗੱਲ ਹੀ ਨਹੀਂ ਕੀਤੀ, ਆ ਕੇ ਗਾਣਾ ਵੀ ਗਾ ਲਿਆ। ਗਾਣਾ ਗਾ ਕੇ ਕਹਿੰਦੇ, "ਓਕੇ, ਬਾਏ ਬਾਏ, मैं चलता हूँ, चलता हूँ।" ਰਾਜੇਸ਼ ਖੰਨਾ ਪਿੱਛੇ ਪਿੱਛੇ, ਕਹਿੰਦੇ, "ਕਿਸ਼ੋਰ ਦਾ, ਪੈਸੇ ਤਾਂ ਲੈ ਜਾਓ।" "यार, तुमसे पैसे लेने हैं? तुम्हारी आराधना के कारण तो मैं सिंगिंग का सुपरस्टार बना हूँ।" ਇਸ ਤਰ੍ਹਾਂ ਦੀ ਰਿਲੇਸ਼ਨ ਸੀ
ਸੋ ਇਹੀ ਕਾਰਨ ਹੈ ਕਿ ਫੈਨਸ ਨੂੰ ਵੀ ਉਹਨਾਂ ਦੀ ਜੋ ਬੌਂਡਿੰਗ ਹੈ ਉਹ ਪਸੰਦ ਆ ਰਹੀ।
ਬਹੁਤ ਜ਼ਿਆਦਾ ਪਸੰਦ ਬਹੁਤ ਜ਼ਿਆਦਾ ਹੋਈ ਹੈ, ਬਹੁਤ ਜ਼ਿਆਦਾ ਹਿੱਟ ਹੋਈ ਹੈ।
ਹਿੱਟ ਹੋ ਰਹੇ ਸੀ ਸਾਰੇ। ਸੈੱਟ ਤੇ ਕਿਸ ਤਰ੍ਹਾਂ ਦਾ ਬਿਹੇਵੀਅਰ ਆਪਣੇ ਕੋਲੀਗਸ ਦੇ ਨਾਲ, ਮਾਹੌਲ ਕਿਸ ਤਰ੍ਹਾਂ?
ਜੋ ਮੈਂ ਪੜ੍ਹਿਆ ਸੁਣਿਆ, ਜਿਹੜੇ ਰਾਜੇਸ਼ ਖੰਨਾ ਜੀ ਸੀਗੇ, ਥੋੜ੍ਹੇ ਰਿਜ਼ਰਵ ਨੇਚਰ ਦੇ ਸੀ। ਆਉਂਦੇ ਸੀ, ਆਪਣਾ ਸੀਨ ਕੀਤਾ, ਸ਼ੂਟਿੰਗ ਹੋਈ ਹੈ ਉਹਨਾਂ ਨੇ, ਔਰ ਕਹਿੰਦੇ ਕਿ ਉਹਨਾਂ ਦੀ ਰੀਟੇਕਸ ਵੀ ਘੱਟ ਹੁੰਦੀਆਂ ਸੀ ਇਮੋਸ਼ਨਲ ਔਰ ਰੋਮਾਂਟਿਕ ਸੀਨਸ ਵਿੱਚ, ਔਰ ਉਸ ਤੋਂ ਬਾਅਦ ਬੁੱਕ ਪੜ੍ਹਨ ਲੱਗ ਜਾਂਦੇ ਸੀ। ਇਸ ਤਰ੍ਹਾਂ ਰਿਜ਼ਰਵ ਸੀਗੇ ਨੇਚਰ ਦੇ, ਜਿਹਨੂੰ ਲੋਕ ਕੀ ਫਿਰ ਐਰੋਗੈਂਟ ਕਹਿਣ ਲੱਗ ਜਾਂਦੇ ਨੇ, ਜਦੋਂ ਕਿ ਇਸ ਤਰ੍ਹਾਂ ਨਹੀਂ ਹੈ। ਹਾਂਜੀ।
ਉਹ ਕਮ ਅਕ੍ਰੋਸ ਸ਼ਾਇਦ ਇਦਾਂ ਲੱਗਦੇ ਨੇ, ਲੇਕਿਨ ਅਗਰ ਕੋਲ ਬੈਠ ਕੇ 5 ਮਿੰਟ ਅਜਿਹੇ ਲੋਕਾਂ ਨਾਲ ਗੱਲ ਕੀਤੀ ਜਾਵੇ, ਮੈਨੂੰ ਲੱਗਦਾ ਉਹ ਸਭ ਤੋਂ ਜ਼ਿਆਦਾ ਐਕਸਪ੍ਰੈਸਿਵ ਹੁੰਦੇ ਨੇ।
ਬਹੁਤ ਜ਼ਿਆਦਾ ਜੀ।
ਸਰ, ਜਿਸ ਤਰ੍ਹਾਂ ਅਸੀਂ ਗੱਲਬਾਤ ਕਰ ਰਹੇ ਹਾਂ ਲਗਾਤਾਰ ਉਹਨਾਂ ਦੀ, ਚਾਹੇ ਵਰਸਟਾਈਲ ਐਕਟਿੰਗ ਦੀ ਗੱਲ ਹੋਵੇ, ਚਾਹੇ ਰੋਮਾਂਟਿਕ ਰੋਲਸ ਦੀ ਗੱਲ ਹੋਵੇ, ਜਿਸ ਤਰ੍ਹਾਂ ਦੀ ਉਹਨਾਂ ਚਾਰਮਿੰਗ ਪਰਸਨੈਲਿਟੀ ਸੀਗੀ, ਤਾਂ ਫੈਨ ਫੋਲੋਇੰਗ ਵੀ ਆਪਾਂ ਕਹਿ ਸਕਦੇ ਹਾਂ ਫੀਮੇਲ ਫੈਨ ਫੋਲੋਇੰਗ ਬਹੁਤ ਜ਼ਿਆਦਾ ਰਹੀ ਹੋਏਗੀ।
ਬਹੁਤ ਜ਼ਿਆਦਾ। ਓਨੀ ਨਾ ਉਸ ਤੋਂ ਪਹਿਲਾਂ ਹੋਈ, ਨਾ ਬਾਅਦ ਵਿੱਚ ਹੋਈ ਹੈ। ਮੈਂ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਜੋ ਹਿਸਟੀਰੀਆ ਰਾਜੇਸ਼ ਖੰਨਾ ਨੇ ਕ੍ਰੀਏਟ ਕੀਤਾ, ਅੱਜ ਤੱਕ ਕੋਈ ਨਹੀਂ ਕਰ ਪਾਇਆ। ਇੱਕ ਵਾਰ ਕਿਸੇ ਨੇ ਸਲਮਾਨ ਖਾਨ ਜੀ ਦੇ ਫਾਦਰ ਸਲੀਮ ਖਾਨ ਸਾਹਿਬ ਨੂੰ ਫੋਨ ਤੇ ਕਿਹਾ ਕਿ ਮੈਂ ਅੱਜ ਤੁਹਾਡੇ ਘਰ ਦੇ ਬਾਹਰੋਂ ਨਿਕਲਿਆ ਸੀਗਾ, ਬੇਇੰਤਹਾ ਲੋਕ ਬਾਹਰ ਸੀਗੇ ਇਕੱਠੇ ਹੋਏ ਸਲਮਾਨ ਖਾਨ ਨੂੰ ਦੇਖਣ ਲਈ। ਉਹ ਕਹਿੰਦਾ, ਸਲੀਮ ਖਾਨ ਜੀ ਨੇ ਜਵਾਬ ਦਿੱਤਾ, ਉਹ ਕੁਝ ਵੀ ਨਹੀਂ, ਜੋ ਮੈਂ ਰਾਜੇਸ਼ ਖੰਨਾ ਦੇ ਦੇਖੋ, ਇੱਥੇ ਕੁਝ ਵੀ ਨਹੀਂ ਹੈਗੇ ਸਲਮਾਨ ਖਾਨ ਦੇ। ਲੜਕੀ ਇੰਨੀ ਉਹਨਾਂ ਪਿੱਛੇ ਪਾਗਲ ਸੀਗੀਆਂ ਕਿ ਇੰਪਾਲਾ ਕਾਰ ਸੀ ਇਹਨਾਂ ਕੋਲ ਵਾਈਟ ਕਲਰ ਦੀ, ਉਹਨੂੰ ਕਿਸ ਕਰ ਕਰਕੇ ਗੁਲਾਬੀ ਕਰ ਦਿੰਦੀਆਂ ਸੀ। ਟਾਇਰ ਦੇ ਨਾਲ, ਟਾਇਰ ਦੀ ਮਿੱਟੀ ਦੇ ਨਾਲ ਆਪਣੀ ਮਾਂਗ ਭਰ ਲੈਂਦੀਆਂ ਸੀ।
I think ਸ਼ਾਇਦ ਉਹ ਕਹਿੰਦੇ ਸੀ ਇਸ ਲਈ ਕਾਲੇ ਰੰਗ ਦੀ ਗੱਡੀ ਵੀ ਉਹਨਾਂ ਨੇ ਜੋ ਕਰਵਾ ਲਈ ਸੀਗੀ।
ਹਾਂ, ਸੁਣਿਆ, ਮੈਂ ਵੀ ਇਸ ਤਰ੍ਹਾਂ ਸੁਣਿਆ ਸੀ ਕਿ ਇਸ ਤਰ੍ਹਾਂ ਕਰ ਲਈ ਸੀ। ਤੇ ਇਸ ਤੋਂ ਇਲਾਵਾ ਉਹਨਾਂ ਦੀ ਫੋਟੋ ਨਾਲ ਮੈਰਿਜ ਕਰ ਲੈਂਦੇ ਸੀ। ਜਦੋਂ ਰਾਜੇਸ਼ ਖੰਨਾ ਦੀ ਮੈਰਿਜ ਹੋਈ, ਕਈ ਕੁੜੀਆਂ ਨੇ ਸੁਸਾਈਡ ਕਰ ਲਿਆ। ਇਸ ਤਰ੍ਹਾਂ ਦੇ ਹਾਲਾਤ ਸੀਗੇ। ਔਰ ਇੱਕ ਸ਼ਬਾਨਾ ਆਜ਼ਮੀ ਜੀ ਨੇ ਇੱਕ ਕਿੱਸਾ ਸ਼ੇਅਰ ਕੀਤਾ ਸੀਗਾ, ਜਿੱਥੇ ਤੱਕ ਮੈਨੂੰ ਯਾਦ ਹੈ, ਮੈਂ rediffmail.com ਤੇ ਪੜ੍ਹਿਆ ਸੀ ਰਾਜੇਸ਼ ਖੰਨਾ ਦੀ ਡੈਥ ਤੇ, ਕਿ ਇੱਕ ਵਾਰ ਦੋਨੋਂ ਕਿਸੇ ਫਿਲਮ ਦੀ ਸ਼ੂਟਿੰਗ ਕਰ ਰਹੇ ਸੀ, ਸ਼ਾਇਦ ਬੀਚ ਤੇ ਸ਼ੂਟਿੰਗ ਸੀ। ਇੱਕ ਲੜਕੀ ਦੌੜਦੀ ਹੋਈ ਆਈ, ਸਾਰੀ ਸਿਕਿਉਰਿਟੀ ਨੂੰ ਤੋੜਦੀ ਹੋਈ ਰਾਜੇਸ਼ ਖੰਨਾ ਦੇ ਸਾਹਮਣੇ ਆ ਕੇ ਖੜੀ ਹੋ ਗਈ। ਸਾਹਮਣੇ ਜਿੱਦਾਂ ਹੀ ਖੜੀ ਹੋਈ, ਰਾਜੇਸ਼ ਖੰਨਾ ਨੂੰ ਦੇਖ ਕੇ ਬੇਹੋਸ਼ ਹੋ ਗਈ। ਉਹ ਇੰਨੀ ਉਹਦੀ ਆਰਡੈਂਟ ਫੈਨ ਸੀ ਤੇ ਸਾਰੇ ਘਬਰਾ ਗਏ। ਰਾਜੇਸ਼ ਖੰਨਾ ਕੂਲ ਹੋ ਕੇ ਬੈਠ ਕੇ ਸਿਗਰਟ ਪੀ ਰਹੇ ਨੇ। ਸ਼ਬਾਨਾ ਆਜ਼ਮੀ ਨੇ ਕਿਹਾ, ਕਾਕਾ, ਉਹ ਇਹ ਬੇਹੋਸ਼ ਹੋ ਗਈ ਹੈ, ਤੁਹਾਡੇ ਤੇ ਕੋਈ ਅਸਰ ਨਹੀਂ ਹੋਇਆ? ਕਹਿੰਦੇ, ਮੈਨੂੰ ਆਦਤ ਪਈ ਵੀ, ਮੇਰੇ ਨਾਲ ਹੁੰਦਾ ਹੀ ਰਹਿੰਦਾ।
ਵੀ ਫੈਨ ਫੋਲੋਇੰਗ ਇੰਨੀ ਹੋ ਚੁੱਕੀ ਹੈ, ਹੁਣ ਤਾਂ ਆਦਤ ਹੋ
ਕਹਿੰਦੇ, ਮੈਨੂੰ ਆਦਤ ਹੋ ਗਈ, ਕੁੜੀਆਂ ਆਉਂਦੀਆਂ ਬੇਹੋਸ਼ ਹੋ ਜਾਂਦੀਆਂ ਮੇਰੇ ਸਾਹਮਣੇ।
ਫੈਨਸ ਆਟੋਗ੍ਰਾਫ ਲੈਣ ਲਈ ਜਾਂਦੇ ਸੀ, ਇੱਥੇ ਕੇਸ ਹੀ ਡਿਫਰੈਂਟ ਹੋ
ਉਹਨਾਂ ਦੀ ਡੈਥ ਤੋਂ ਬਾਅਦ ਇੱਕ ਨਿਊਜ਼ਪੇਪਰ 'ਚ ਕਾਰਟੂਨ ਆਇਆ ਸੀ, ਪਰਹੈਪਸ ਟ੍ਰਿਬਿਊਨ 'ਚ ਸੀਗਾ, ਕਿ ਇੰਦਰ ਦੇਵਤਾ ਜੀ ਕਹਿ ਰਹੇ ਨੇ, ਅੱਜ ਕੋਈ ਅਪਸਰਾ ਨਹੀਂ ਨਜ਼ਰ ਆ ਰਹੀਆਂ। ਉਹ ਕਹਿੰਦੇ ਜੀ, ਅੱਜ ਸਵਰਗ ਲੋਕ 'ਚ ਰਾਜੇਸ਼ ਖੰਨਾ ਨੇ, ਸਾਰੀ ਉਹਨੂੰ ਦੇਖਣ ਚਲੀ ਗਈਆਂ। ਇਹ ਉਹਨਾਂ ਦੀ ਫੈਨ ਫੋਲੋਇੰਗ ਸੀ।
I think ਉਸ ਦੇ ਸਬੂਤ ਅਸੀਂ ਦੇਖਦੇ ਹਾਂ YouTube ਤੇ ਵੀ ਵਗੈਰਾ ਦੇਖੀਏ, ਸੋਸ਼ਲ ਮੀਡੀਆ ਤੇ, ਅੱਜ ਵੀ ਉਹਨਾਂ ਦੇ ਸਾਰੇ Song romantic ਹੀ ਦੇਖਣ ਨੂੰ ਮਿਲਦੇ, ਪਲੇਲਿਸਟ ਵਗੈਰਾ ਅੱਜ ਵੀ ਜ਼ਿਆਦਾਤਰ ਰੋਮਾਂਟਿਕ Songs ਹੀ ਦੇਖਣ
ਇੱਕ ਟਾਈਮ ਐਸਾ ਆ ਗਿਆ ਸੀ, ਕਿਹਾ ਜਾਂਦਾ ਸੀ ਫਿਲਮ ਦਾ ਹੀਰੋ ਰਾਜੇਸ਼ ਖੰਨਾ ਹੋਵੇ, ਸਿੰਗਰ ਕਿਸ਼ੋਰ ਕੁਮਾਰ ਹੋਵੇ, ਲਿਰਿਸਿਸਟ ਆਨੰਦ ਬਖਸ਼ੀ ਹੋਵੇ ਔਰ ਮਿਊਜ਼ਿਕ ਡਾਇਰੈਕਟਰ ਆਰ.ਡੀ. ਬਰਮਨ ਹੋਵੇ, ਉਸ ਗਾਣੇ ਨੂੰ ਸੁਪਰ ਹਿੱਟ ਬਣਨ 'ਚ ਕੋਈ ਐਫਰਟ ਨਹੀਂ ਬਣੀ, ਐਫਰਟਲੈਸਲੀ ਸੁਪਰ ਹਿੱਟ ਹੋ ਜਾਏਗਾ, ਇਹ ਕਿਹਾ ਜਾਂਦਾ ਸੀਗਾ।
ਅੱਜ ਜਿਵੇਂ ਅਸੀਂ ਖਾਸ ਇੱਕ ਗੱਲਬਾਤ ਕੀਤੀ ਤੁਹਾਡੇ ਨਾਲ, ਇੰਟਰਵਿਊ, ਕੋਸ਼ਿਸ਼ ਕੀਤੀ ਜਾਣਨ ਦੀ ਰਾਜੇਸ਼ ਖੰਨਾ ਦੀ ਸੁਪਰਸਟਾਰ ਬਾਰੇ, ਕਿਉਂਕਿ ਅੱਜ ਉਹਨਾਂ ਦਾ ਜਨਮ ਦਿਨ ਵੀ ਹੈ ਤੇ ਇਤਫਾਕਨ ਤੁਸੀਂ ਇੱਥੇ ਤੁਹਾਡਾ ਆਣਾ ਹੋਇਆ। ਸਾਨੂੰ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ। ਉਹਨਾਂ ਦੀ ਜ਼ਿੰਦਗੀ ਦੇ ਤੁਸੀਂ ਬਹੁਤ ਜੋ ਪਲ ਸਾਡੇ ਨਾਲ ਸਾਂਝੇ ਕੀਤੇ, ਜੋ ਦਰਸ਼ਕ ਉਹਨਾਂ ਦੇ ਫੈਨਸ ਨੇ ਉਹਨਾਂ ਨੇ ਸੁਣੇ ਨੇ, ਤਾਂ ਜ਼ਰੂਰ ਅਗਲੀ ਵਾਰ ਵੀ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਫਿਰ ਤੋਂ ਬੁਲਾਈਏ, ਹੋਰ ਕੁਝ ਗੱਲਾਂ ਹੋਣ ਤੇ ਹੋਰ ਤੁਸੀਂ ਜੋ ਪਲ ਨੇ ਰਾਜੇਸ਼ ਖੰਨਾ ਜਾਂ ਹੋਰ ਵੀ ਜੋ ਸੁਪਰਸਟਾਰਸ ਨੇ ਉਹਨਾਂ ਦੇ ਬਾਰੇ ਸਾਂਝੀਆਂ ਕਰ ਸਕੀਏ।
ਇਹ ਮੇਰੀ ਖੁਸ਼ਕਿਸਮਤੀ ਹੋਏਗੀ ਔਰ ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ।
ਬਹੁਤ ਸ਼ੁਕਰੀਆ ਸਰ। ਤਾਂ ਬਿਲਕੁਲ ਅਜਿਹੇ ਹੋਰ ਪ੍ਰੋਗਰਾਮਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਬਣੇ ਰਹੋ Punjabi Link Media ਦੇ ਨਾਲ।